ਆਸਟ੍ਰੇਲੀਆ ਵਿੱਚ ਵਸਦੇ ਪੰਜਾਬੀਆਂ ਲਈ ਮਾੜੀਆਂ ਖਬਰਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸੇ ਦੁਖਦਾਈ ਲੜੀ ਦੇ ਵਿੱਚ ਇੱਕ ਨਾਮ ਹੋਰ ਜੁੜ ਗਿਆ ਹੈ 29 ਸਾਲਾਂ ਟਰੱਕ ਡਰਾਈਵਰ ਹਰਨੂਰ ਸਿੰਘ ਦਾ। ਹਰਨੂਰ ਸਿੰਘ, ਜੋ ਕਿ ਅੰਮ੍ਰਿਤਸਰ ਦੇ ਪਿੰਡ ਬਰਾੜ ਦਾ ਰਹਿਣ ਵਾਲਾ ਸੀ, ਇਸ ਘਟਨਾ ਤੋਂ ਇੱਕ ਦਿਨ ਬਾਅਦ ਹੀ ਪੰਜਾਬ ਜਾ ਕੇ, ਇੰਡੀਆ ਜਾ ਕੇ ਵਿਆਹ ਕਰਵਾਉਣ ਦੀਆਂ ਤਿਆਰੀਆਂ ਵਿੱਚ ਸੀ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਬੀਤੇ ਹਫ਼ਤੇ ਹਰਨੂਰ ਸਿੰਘ ਆਪਣਾ ਟਰੱਕ ਲੈ ਕੇ ਮਿਲਡੂਰਾ ਦੇ ਨੇੜੇ ਤੇੜੇ ਦੇ ਇਲਾਕੇ ਵਿੱਚ ਜਾ ਰਿਹਾ ਸੀ ਕਿ ਉਸ ਦੇ ਟਰੱਕ ਦੀ ਟੱਕਰ ਸਾਹਮਣੇ ਆਉਂਦੇ ਇੱਕ ਫਰਾਈਟ ਟਰੱਕ ਦੇ ਨਾਲ ਹੋ ਗਈ। ਦੱਸਿਆ ਜਾਂਦਾ ਹੈ ਕਿ ਇਸ ਘਟਨਾ ਦੇ ਵਿੱਚ ਹਰਨੂਰ ਸਿੰਘ ਦਾ ਕੋਈ ਵੀ ਦੋਸ਼ ਨਹੀਂ ਸੀ, ਸਗੋਂ ਕਿ ਸਾਹਮਣੋਂ ਆਉਂਦੇ ਟਰੱਕ ਦਾ ਡਾਲਾ ਖੁੱਲ੍ਹ ਜਾਣ ਕਾਰਨ ਉਹ ਟਰੱਕ ਹਰਨੂਰ ਸਿੰਘ ਦੇ ਟਰੱਕ ਦੇ ਵਿੱਚ ਵੱਜਿਆ, ਹਰਨੂਰ ਸਿੰਘ ਦੇ ਟਰੱਕ ਦੇ ਕਈ ਟੁਕੜੇ ਕਰ ਗਿਆ ਅਤੇ ਸਿੱਟੇ ਵਜੋਂ ਹਰਨੂਰ ਸਿੰਘ ਦੀ ਵੀ ਇਸ ਘਟਨਾ ਦੇ ਵਿੱਚ ਮੌਤ ਹੋ ਗਈ। ਹਰਨੂਰ ਸਿੰਘ ਨੂੰ ਇੱਕ ਯੂਟ ਦੇ ਵਿੱਚ ਪਾ ਕੇ ਹਸਪਤਾਲ ਲਿਜਾਂਦਾ ਗਿਆ, ਪਰ ਮਾੜੀ ਕਿਸਮਤ ਨੂੰ ਡਾਕਟਰ ਹਰਨੂਰ ਸਿੰਘ ਨੂੰ ਨਾ ਬਚਾ ਸਕੇ। ਇਸ ਘਟਨਾ ਦਾ ਸ਼ਰਮਨਾਕ ਪੱਖ ਇਹ ਰਿਹਾ ਕਿ ਦੂਸਰੇ ਟਰੱਕ ਦਾ ਡਰਾਈਵਰ, ਜੋ ਕਿ ਇੱਕ ਗੈਰ ਭਾਰਤੀ ਦੱਸਿਆ ਜਾ ਰਿਹਾ ਹੈ, ਹਰਨੂਰ ਸਿੰਘ ਦੇ ਟਰੱਕ ਦੇ ਕੋਲ ਜਾ ਕੇ ਉਸ ਦੀ ਮਦਦ ਕਰਨ ਦੀ ਬਜਾਏ ਆਪਣੇ ਟਰੱਕ ਕੋਲ ਖੜ੍ਹਾ ਰਿਹਾ ਅਤੇ ਹੱਸ-ਹੱਸ ਕੇ ਇਸ ਘਟਨਾ ਬਾਰੇ ਦੂਸਰੇ ਰਾਹਗੀਰਾਂ ਨਾਲ ਗੱਲਾਂ ਕਰਦਾ ਰਿਹਾ। ਅਸੀਂ ਆਸ ਕਰਦੇ ਹਾਂ ਕਿ ਪੁਲਿਸ ਅਤੇ ਕਾਨੂੰਨ ਇਸ ਘਟਨਾ ਦੀ ਪੂਰੀ ਤਨਦੇਹੀ ਨਾਲ, ਡੂੰਘਾਈ ਨਾਲ ਜਾਂਚ ਕਰੇਗੀ ਅਤੇ ਜੇ ਦੂਸਰੇ ਟਰੱਕ ਦਾ ਡਰਾਈਵਰ ਕਿਸੇ ਵੀ ਤਰ੍ਹਾਂ ਦੀ ਲਾਪਰਵਾਹੀ ਦਾ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਆਖਰੀ ਖਬਰਾਂ ਮਿਲਣ ਤੱਕ ਹਰਨੂਰ ਸਿੰਘ ਦੇ ਪਰਿਵਾਰ ਦੀ ਆਰਥਿਕ ਮਦਦ ਲਈ ਕੋਈ ਕਿਸੇ ਤਰ੍ਹਾਂ ਦੀ ਗੋ ਫੰਡ ਮੁਹਿੰਮ ਬਾਰੇ ਕੋਈ ਵੀ ਜਾਣਕਾਰੀ ਸਾਨੂੰ ਨਹੀਂ ਮਿਲੀ, ਪਰ ਅਸੀਂ ਉਸ ਦੇ ਦੋਸਤਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਇਸ ਤਰ੍ਹਾਂ ਦੀ ਕੋਈ ਮੁਹਿੰਮ ਨਹੀਂ ਚਲਾਈ ਗਈ ਤਾਂ ਜ਼ਰੂਰ ਚਲਾਈ ਜਾਵੇ, ਤਾਂ ਕਿ ਅਸੀਂ ਸਾਰੇ ਹਰਨੂਰ ਸਿੰਘ ਦੇ ਪਰਿਵਾਰ ਦੀ ਆਰਥਿਕ ਮਦਦ ਕਰ ਸਕੀਏ। ਧੰਨਵਾਦ।